ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਬੈਠੇ ਹਾਂ ਅਮਿਤ ਮਿੱਤਲ ਜੀ ਕੋਲ, ਮਿੱਤਲ ਕੈਮੀਕਲਸ ਮੂੰਗਫਲੀ ਮੰਡੀ ਵਾਲਿਆਂ ਕੋਲ। ਸੋ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਬਾਹਰ ਸੜਕਾਂ ਬਣੀਆਂ, ਸੀਵਰੇਜ ਪਿਆ, ਪਾਣੀ ਦੇ ਪਈ ਹੈ, ਤੁਹਾਡਾ ਉਹਦੇ ਬਾਰੇ ਕੀ ਵਿਚਾਰ ਨੇ?
ਦੇਖੋ ਜੀ, ਪਹਿਲਾਂ ਤਾਂ ਬਹੁਤ ਸਾਲ ਤੋਂ ਅਸੀਂ ਲੱਗੇ ਰਹੇ, ਸੜਕਾਂ ਦੀ ਬਹੁਤ ਸਾਲਾਂ ਤੋਂ ਪ੍ਰੋਬਲਮ ਸੀ, ਕੋਈ ਸੁਣਵਾਈ ਨਹੀਂ ਸੀਗੀ। ਪਰ ਸਾਡੇ ਐਮਐਲਏ ਸਾਹਿਬ ਅਸ਼ੋਕ ਪਰਾਸ਼ਰ ਜੀ ਨੇ ਪਿੱਛੇ ਕੁਝ ਰੈਜ਼ੀਡੈਂਟਸ ਵਗੈਰਾ ਨੇ ਵੀ ਜੋਸ਼ ਲਾਇਆ, ਤੁਸੀਂ ਆਪ ਬੜਾ ਜ਼ੋਰ ਲਾਇਆ ਤੇ ਉਹਦੇ ਬਾਅਦ ਹੁਣ ਸੜਕਾਂ ਬਣੀਆਂ। ਚਲੋ ਦੇਰ ਹੈ ਦਰੁਸਤ ਹੈ, ਵਧੀਆ ਸੜਕਾਂ ਬਣੀਆਂ। ਸਾਡਾ ਬਹੁਤ ਬਹੁਤ ਧੰਨਵਾਦ ਹੈ ਸਾਡੇ ਕਾਉਂਸਲਰ ਜਿਹੜੇ ਹੈਗੇ ਡੀਕੋ ਜੀ ਪਲੱਸ ਪਰਾਸ਼ਰ ਜੀ ਦਾ, ਦੋਵਾਂ ਨੇ ਸਾਡੀ ਸੁਣਵਾਈ ਕਰਦੇ ਹੋਏ ਸੀਵਰੇਜ ਦਾ ਵੀ ਕੰਮ ਕਰਾਤਾ ਹੈ, ਚੌੜੇ ਪਾਈਪ ਪਵਾਤੇ ਹੈ, ਪਾਣੀ ਦੇ ਪਾਈਪ ਪਵਾਤੇ ਹੈ, ਸਭ ਕੁਝ ਵਧੀਆ ਹੈ। ਬਸ ਹੁਣ ਇੱਕ ਬੇਨਤੀ ਹੈ ਕਿ ਆਪਾਂ ਇੰਨਾ ਸੋਹਣਾ ਸਭ ਲਾ ਲਿਆ ਹੈ, ਸਫਾਈ ਕਰਮਚਾਰੀ ਦੀ ਬੜੀ ਪ੍ਰੋਬਲਮ ਹੈ ਇੱਥੇ। ਪਹਿਲੀ ਗੱਲ ਤਾਂ ਪੰਦਰਾਂ ਪੰਦਰਾਂ ਦਿਨ ਕੋਈ ਅਲਾਟ ਹੀ ਨਹੀਂ ਹੁੰਦਾ, ਜੇ ਕੋਈ ਅਲਾਟ ਹੁੰਦਾ ਹੈ ਤੇ ਉਹ ਇੱਕ ਦੋ ਦਿਨ ਡਿਊਟੀ ਕਰਕੇ ਆਉਂਦੇ ਨਹੀਂ ਹੈਗੇ ਤੇ ਕੂੜਾ ਕਰਕਟ ਲੋਕੀ ਇੱਥੇ ਆਪਣੇ ਲਿਫਾਫੇ, ਲੇਬਰ ਕਈ ਰਹਿੰਦੇ ਕਮਰੇ 'ਚ, ਲਿਫਾਫੇ ਸਿੱਟ ਜਾਂਦੇ ਆ, ਕੁੱਤੇ ਖਿਲਾਰ ਜਾਂਦੇ ਆ। ਥੋੜਾ ਜਿਹਾ ਇੱਕ ਸਫਾਈ ਵਾਲਾ ਬੰਦਾ ਲਾ ਦਿਓ ਤਾਂ ਕਿ ਜਿਹੜੀ ਸੋਹਣੀ ਸੜਕਾਂ ਦਾ ਕੰਮ ਹੋਇਆ ਉਹ ਆਪਾਂ ਮੇਨਟੇਨ ਕਰ ਪਾਈਏ। ਤੇ ਦੂਜਾ ਥੋੜੀ ਜਿਹੀ ਲਾਈਟਿੰਗ ਦੀ ਹੈ, ਕਿਉਂਕਿ ਇਹ ਅੱਜ ਕੱਲ੍ਹ ਕ੍ਰਿਮੀਨਲ ਲੋਕੀ ਜ਼ਿਆਦਾ ਹੈਗੇ ਆ, ਲਾਈਟਾਂ ਲੱਗੀਆਂ ਰਹਿੰਦੀਆਂ, ਲੋਕਾਂ ਦੇ ਏਸੀ ਲਾ ਕੇ ਲੈ ਲੈਂਦੇ ਆ, ਸਕੂਟਰਾਂ ਕਾਰਾਂ ਦੀ ਬੈਟਰੀ ਕੱਢ ਲੈਂਦੇ ਆ, ਤੇ ਥੋੜੀ ਸਟਰੀਟ ਲਾਈਟਾਂ ਲੱਗੀਆਂ ਰਹਿਣਗੀਆਂ ਤੇ ਥੋੜੀ ਸੇਫਟੀ ਰਹੇਗੀ, ਕਿਉਂਕਿ ਚਾਨਣ ਨਾਲ ਸਭ ਨੂੰ ਡਰ ਰਹੇਗਾ।
ਬਹੁਤ ਅੱਛਾ। ਔਰ ਇੱਕ ਸਿਕਿਉਰਿਟੀ ਵਾਲਾ ਬੰਦਾ ਵੀ ਬੰਦੋਬਸਤ ਕੀਤਾ ਜਾਵੇ ਮਹੱਲਿਆਂ ਲਈ, ਕੰਟਰੀਬਿਊਟ ਕਰਕੇ ਦੇ ਦੇਣ।
ਜੇ ਸਿਕਿਉਰਿਟੀ ਵਾਲਾ ਆ ਜਾਏ ਜੀ ਤਾਂ ਬਹੁਤ ਵਧੀਆ ਜੀ, ਮੁਹੱਲਾ ਵੀ ਪੂਰਾ ਕੰਟਰੀਬਿਊਟ ਕਰੇਗਾ। ਚਲੋ ਜੇ ਦਸਾਂ ਚੋਂ ਸੱਤ ਅੱਠ ਭਰਾ ਵੀ ਦੇ ਦੇਣਗੇ ਤਾਂ ਕੋਈ ਗੱਲ ਨਹੀਂ, ਉਹ ਸਭ ਦਾ ਹੀ ਵਾਧਾ ਜੀ, ਸਿਕਿਉਰਿਟੀ ਦਾ ਸਭ ਤੋਂ ਮੇਜਰ ਹੁੰਦਾ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਸੋ ਇਸ ਕਰਕੇ ਦੇਖੋ, ਅੱਜ ਸਾਰੇ ਮੁਹੱਲੇ ਨੇ ਪੁਰਜੋਰ ਅਪੀਲ ਕੀਤੀ ਹੈ ਕਿ ਸਭ ਤੋਂ ਪਹਿਲਾਂ ਸਫਾਈ ਪ੍ਰੋਪਰ ਕਰਵਾਈ ਜਾਵੇ, ਸਫਾਈ ਦੇ ਕਰਮਚਾਰੀ
ਜਿੰਨੀ ਵਧੀਆ ਸੜਕਾਂ ਬਣਾਈਆਂ ਜੀ, ਉਹ ਸੜਕਾਂ ਮੇਨਟੇਨ ਤਾਂ ਹੀ ਰਹਿ ਪੈਣੀ ਹੈ ਜੇ ਸਫਾਈ ਵਧੀਆ ਰਹੇਗੀ। ਫਿਰ ਅਸੀਂ ਵੀ ਯਾਦ ਕਰਾਂਗੇ ਸਾਡੇ ਕੌਂਸਲਰ ਸਾਹਿਬ ਨੂੰ ਤੇ ਐਮਐਲਏ ਸਾਹਿਬ ਨੂੰ ਵੀ, ਬਾਕੀ ਇਹਨਾਂ ਨੇ ਕੰਮ ਕੀਤਾ।
ਸਭ ਦੇਖੋ। ਅਸੀਂ ਆਪਣੇ ਚੈਨਲਸ ਵੱਲੋਂ ਵੀ ਪੁਰਜੋਰ ਅਪੀਲ ਕਰਦੇ ਹਾਂ ਕਿ ਇੱਥੇ ਸਫਾਈ ਦਾ ਬਹੁਤ ਬੁਰਾ ਹਾਲ ਹੈ ਔਰ ਇਸ ਕਾਰਨ ਬਿਮਾਰੀਆਂ ਵੀ ਫੈਲਦੀਆਂ ਹਨ। ਕੂੜਾ ਕਰਕਟ ਜਗ੍ਹਾ ਜਗ੍ਹਾ ਕੁੱਤੇ ਖਿਲਾਰ ਜਾਂਦੇ ਹਨ, ਉਹ ਇਹਦੀ ਇਨਫੈਕਸ਼ਨ, ਇਹਦਾ ਅਸਰ ਇਫੈਕਟ ਹੈ ਸਾਰਾ ਸਰੀਰ ਤੇ ਹੁੰਦਾ ਹੈ। ਸੋ ਸਰਕਾਰ ਨੂੰ ਪੁਰਜੋਰ ਅਪੀਲ ਕੀਤੀ ਜਾਂਦੀ ਹੈ, ਇਸ ਤੋਂ ਪਹਿਲਾਂ ਕਿ ਇੱਥੇ ਕੋਈ ਬਿਮਾਰੀ ਫੈਲੇ ਔਰ ਸਫਾਈ ਕਰਮਚਾਰੀ ਦਾ ਪੂਰਾ ਬੰਦੋਬਸਤ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ ਜੀ ਅਮਿਤ ਜੀ, thank you very much ਜੀ।
Thank you ਜੀ, thank you.
ਇੱਕ ਆਪਣਾ।